ਬੱਚੇ ਬੜੇ ਘੱਟ ਬੋਲੇ ਆ। ਅੱਜ ਦਾ ਜਿਹੜਾ ਪਰਬ ਹੈ, ਅੱਜ ਦਾ ਜਿਹੜਾ ਦਿਨ ਹੈ, ਵਰਲਡ ਦੇ ਵਿੱਚ ਮਨਾਇਆ ਜਾ ਰਿਹਾ, ਇਹ ਨਹੀਂ ਹੈ ਕਿ ਯਿਸੂ ਮਸੀਹ ਇੱਕ ਵਾਰ ਫਿਰ ਜਿੰਦਾ ਹੋਇਆ ਜਾਂ ਫਿਰ ਸੂਲੀ ਚੜ੍ਹਿਆ, ਲੇਕਿਨ ਇਹ ਤਾਂ ਇਸ ਕਰਕੇ ਮਨਾਇਆ ਜਾਂਦਾ, ਇਹ ਤਾਂ ਇਸ ਕਰਕੇ ਦੱਸਿਆ ਜਾਂਦਾ ਹੈ ਕਿ ਸਾਨੂੰ ਚੇਤਾ ਰਵੇ, ਜਗਤ ਨੂੰ ਕੀ ਰਵੇ, ਚੇਤਾ ਰਵੇ ਕਿ ਸਾਡੇ ਖੁਦਾ ਨੇ ਸਾਡੇ ਵਾਸਤੇ ਕੀ ਕੰਮ ਕੀਤਾ। ਤੇ ਅੱਜ ਉਹਨਾਂ ਗੱਲਾਂ ਨੂੰ ਚੇਤੇ ਕਰਨ ਦੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ ਕਿ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਨੀਅਰ ਅਬਾਊਟ ਪ੍ਰਭੁ ਯੀਸ਼ੂ ਮਸੀਹ, ਕਿੱਡਾ ਉਹ ਮਹਾਨ ਸਮਾਂ ਸੀ ਜਿਹਦੇ ਵਿੱਚ ਉਹਨਾਂ ਲੋਕਾਂ ਨੇ ਵੇਖਿਆ ਯਿਸੂ ਮਸੀਹ ਨੂੰ ਕਬਰ ਦੇ ਵਿੱਚ ਖਾਲੀ ਵੇਖਿਆ। ਪਾਇਆ ਤਾਂ ਯਿਸੂ ਨੂੰ ਕਬਰ ਦੇ ਵਿੱਚ ਸੀ, ਤੇ ਕਬਰ ਕੀ ਸੀ? ਖਾਲੀ। ਕੀ ਸੀ? ਕੀ ਸੀ? ਬੋਲੋ ਜਰਾ।
ਖਾਲੀ।
ਅਸੀਂ ਕਿਸ ਵਿਸ਼ੇਸ਼ਤਾ ਦੇ ਨਾਲ ਯਿਸੂ ਮਸੀਹ ਨੂੰ ਮੰਨਦੇ ਹਾਂ? ਕੋਈ ਵੱਡਾ ਕੰਮ ਕਰਕੇ ਨਹੀਂ ਮੰਨਦੇ, ਅਸੀਂ ਇਸ ਕਰਕੇ ਮੰਨਦੇ ਹਾਂ ਕਿ ਉਹ ਜਿਉਂਦਾ ਹੈ, ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ, ਤੇ ਅਸੀਂ ਜੀ ਜਿਹੜਾ ਜੀਵਨ ਖੁਦਾ ਉਹਦੀ ਉਪਾਸਨਾ ਕਰਦੇ ਹਾਂ। ਤਾਂ ਵੀ ਅਸੀਂ ਕਹਿੰਦੇ ਵੀ ਅਸੀਂ ਜਿਉਂਦੇ ਰੱਬ ਦੇ ਉਪਾਸਕ ਹਾਂ ਜਿਹੜਾ ਜਿਉਂਦਾ ਹੈ। ਇੱਕ ਵਾਰੀ ਉਹਨੂੰ ਹੀ ਸਰੀਰ ਦੇ ਵਿੱਚ ਮੌਤ ਦਾ ਸਵਾਦ ਚੱਖਿਆ, ਮੌਤ ਨੂੰ ਹਰਾ ਕੇ ਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਕੀ ਉੱਠਿਆ? ਤੇ ਅਸੀਂ ਤਾਂ ਹੀ ਤਾਂ ਯਿਸੂ ਮਸੀਹ ਨੂੰ ਮੰਨਦੇ ਹਾਂ। ਤੇ ਜੇ ਅਸੀਂ ਯਿਸੂ ਮਸੀਹ ਨੂੰ ਮੰਨਦੇ ਹਾਂ ਤੇ ਬੋਲਦੇ ਵੀ ਢਿੱਲੇ ਹਾਂ, ਕਿਉਂਕਿ ਜਿਹੜੇ ਯਹੂਦੀ ਲੋਕ ਸੀ, ਰੋਮੀ ਸਮਰਾਟ ਸੀਗਾ, ਉਹਦਾ ਇੱਕ ਬਹੁਤ ਤਗੜਾ ਵਹਿਮ ਸੀਗਾ, ਬਹੁਤ ਜ਼ਿਆਦਾ ਭਰਮ ਸੀ ਵੀ ਇਹ ਤਾਂ ਛੋਟੀ ਜਿਹੀ ਉਮਰ ਦੇ ਵਿੱਚ, ਤੀਹ ਸਾਲ ਦੀ ਉਮਰ, ਸਾਢੇ ਕੁ ਤੇਤੀ ਸਾਲ ਦੀ ਉਮਰ ਦੇ ਵਿੱਚ ਤੇ ਗੱਲਾਂ ਵੱਡੀਆਂ ਵੱਡੀਆਂ ਕਰਦਾ। ਉਹਨਾਂ ਨੇ ਜਦੋਂ ਕਿਹਾ, ਯਿਸੂ ਮਸੀਹ ਨੇ ਆਖਿਆ, ਕਹਿੰਦਾ ਮੈਨੂੰ ਪਤਾ ਹੈ, ਕਹਿੰਦਾ ਮੈਂ ਫੜਵਾਇਆ ਜਾਵਾਂਗਾ, ਕਰੂਸ ਤੇ ਚੜਾਇਆ ਜਾਵਾਂਗਾ ਤਾਂ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਾਂਗਾ। ਤੇ ਜਦੋਂ ਇੰਨੀ ਗੱਲ ਕਹੀ ਤੇ ਕਹਿਣ ਲੱਗੇ, ਹੈ ਮਹਾਰਾਜ, ਇਹ ਸ਼ਨੀਆ ਇੰਜ ਕਹਿੰਦਾ ਸੀ, ਕਿਤੇ ਇਹ ਨਾ ਹੋਵੇ ਗੱਲ। ਆ ਪੜ੍ਹੀਏ ਜਰਾ ਮੱਤੀ ਦੀ ਅੰਜੀਲ, ਜਰਾ ਖੋਲੋ ਮੇਰੇ ਨਾਲ ਜੇ ਅਗਰ ਕਿਸੇ ਨੂੰ ਮਿਲਦਾ ਤਾਂ।
ਹਾਂਜੀ।
ਮੱਤੀ ਦੀ ਅੰਜੀਲ ਉਸ ਦਾ ਅਠਾਈ ਸਤਾਈ ਬਾਬ ਕੱਢੋ ਜਰਾ, ਸਤਾਈ ਉਹਦੀ ਬਾਹਠ ਆਇਤ ਨੂੰ ਪੜ੍ਹੀਏ ਜਰਾ। ਸਤਾਈ ਬਾਬ ਉਸ ਦੀ ਬਾਹਠ ਆਇਤ ਨੂੰ ਪੜ੍ਹਦੇ ਹਾਂ।
ਅਬ ਜਿਹੜਾ ਤਿਆਰੀ ਦੇ ਦਿਨ ਤੋਂ ਪਿੱਛੇ ਸੀ, ਪ੍ਰਧਾਨ ਜਾਜਕਾਂ ਅਤੇ ਫਰੀਸੀਆਂ ਇਕੱਠੇ ਹੋ ਕੇ ਪਿਲਾਤੁਸ ਕੋਲ ਗਏ।
ਹਾਂ ਇਹ ਕੀ ਇਹਨਾਂ ਨੇ ਇੱਕ ਯੂਨਿਟੀ ਬਣਾਈ ਤੇ ਬਣਾ ਕੇ ਕਿੱਥੇ ਚਲੇ ਗਏ?
ਪਿਲਾਤੁਸ।
ਕਰੂਸ ਤੇ ਚੜਾਉਣ ਤੋਂ ਬਾਅਦ ਵੀ ਇਹਨਾਂ ਨੂੰ ਸਬਰ ਨਹੀਂ ਆਇਆ।
ਇਹਨਾਂ ਨੂੰ ਕਰੂਸ ਤੇ ਚੜਾਉਣ ਤੋਂ ਬਾਅਦ ਵੀ ਯਿਸੂ ਮਸੀਹ ਦੇ ਆ ਦੇ ਆਪਣੇ ਆਪ ਤੇ ਉਹਨਾਂ ਨੂੰ ਇਹ ਸੰਤੁਸ਼ਟੀ ਨਹੀਂ ਹੋਈ ਵੀ ਅਸੀਂ ਇਹਨੂੰ ਕਰੂਸ ਤੇ ਚੜਾ ਦਿੱਤਾ ਹੈ। ਫਿਰ ਵੀ ਇਕੱਠੇ ਹੋ ਕੇ ਕਿੱਥੇ ਆਏ? ਕਿਹਦੇ ਕੋਲੇ? ਇਹ ਪਿਲਾਤੂਸ ਇੱਕ ਰੋਮੀ ਸਾਮਰਾਜ ਦਾ ਹਕੂਮਤ ਦਾ ਜਿਹੜਾ ਇੱਕ ਅਧਿਕਾਰੀ ਸੀਗਾ, ਮਹਾਰਾਜ ਸੀਗਾ, ਇਹ ਚਾਹੁੰਦਾ ਤੇ ਯਿਸੂ ਮਸੀਹ ਨੂੰ ਛੱਡ ਸਕਦਾ ਸੀ, ਪਰ ਇਹਨੇ ਆਪਣੀ ਬੈਂਕ ਵੋਟਿੰਗ ਦੇ ਕਾਰਨ ਬੈਂਕ ਵੋਟਿੰਗ ਦੇ ਕਾਰਨ ਦਵਾ ਦਵਾ ਪਾਣੀ ਲਿਆਂਦਾ, ਆਪਣੇ ਹੱਥ ਧੋ ਲਏ। ਕਹਿੰਦਾ ਵੀ ਮੈਂ ਤੇ ਖੂਨ ਤੋਂ ਦੋਸ਼ੀ ਹਾਂ, ਇਹਦਾ ਖੂਨ। ਤੇ ਉਹ ਕਹਿੰਦੇ ਨਹੀਂ ਨਹੀਂ, ਇਹਦਾ ਖੂਨ ਸਾਡੇ ਤੇ ਆਉਂਦੇ, ਪਰ ਬਰੱਬਾ ਨੂੰ ਛੱਡ ਦੇ ਤੇ ਇਹਨੂੰ ਕੀ ਦੇ ਦੇ? ਕਰੂਸ ਦੇ ਦੇ। ਪਰ ਹੁਣ ਕਰੂਸ ਤੇ ਚੜਾਏ ਜਾਣ ਤੋਂ ਬਾਅਦ ਵੀ ਇੱਕ ਮੀਟਿੰਗ ਫੇਰ ਬੁਲਾ ਕੇ ਲੈ ਕੇ ਆ ਗਏ ਨੇ ਪਿਲਾਤੂਸ ਦੇ ਕੋਲੇ। ਤੇ ਕੀ ਕਹਿੰਦੇ ਨੇ, ਜਰਾ ਸੁਣੀਏ ਉਹ ਜਿਹੜੀ ਮੀਟਿੰਗ ਨੂੰ ਬੁਲਾ ਕੇ ਲਿਆਏ ਨੇ। ਹਾਂਜੀ, ਸੁਣੀਏ।
ਪਿਲਾਤੂਸ ਕੋਲ ਆਏ ਔਰ ਬੋਲੇ
ਪਿਲਾਤੂਸ ਕੋਲ ਲਿਆਏ ਤੇ ਕੀ ਕਰਕੇ?
ਬੋਲੇ
ਮਹਾਰਾਜ, ਉਹਨੂੰ ਹੁਣ ਮਹਾਰਾਜ ਕਹਿ ਰਹੇ ਨੇ, ਤੇ ਜਿਹੜਾ ਮਹਾਰਾਜ ਹੈ ਤੇ ਉਹਨੂੰ ਕੀ ਛਲੀਆ ਕਹਿਣ ਡਏ ਨੇ ਦੁਸ਼ਟ ਜ਼ਮਾਨੇ ਦੇ। ਇਹਨਾਂ ਨੂੰ ਅਕਲ ਨਹੀਂ ਆਈ। ਵੇਖਿਆ ਬਤਨੀਆਂ ਦੇ ਵਿੱਚ ਯਿਸੂ ਮਸੀਹ ਨੇ ਚਾਰਾਂ ਦਿਨਾਂ ਦਾ ਲਾਜ਼ਰ ਮੁਰਦਾ ਜਿੰਦਾ ਕਰ ਦਿੱਤਾ। ਪਤਾ ਸੀ ਇਹਨਾਂ ਨੂੰ, ਪਤਾ ਸੀ ਇਹਨਾਂ ਨੂੰ ਅੰਨ੍ਹਿਆਂ ਦੀਆਂ ਅੱਖਾਂ ਖੋਲਦਾ, ਪੰਜ ਹਜ਼ਾਰ ਨੂੰ ਰਜ਼ਾਇਆ, ਪਤਾ ਸੀ ਇਹਨਾਂ ਨੂੰ, ਪਰ ਹੁਣ ਵੀ ਉਹਨੂੰ ਕੀ ਕਹਿ ਰਹੇ ਨੇ? ਛਲੀਆ। ਤੇ ਜਿਨ ਜਿੰਨ ਜਿਹਨੂੰ ਕੁਝ ਪਤਾ ਨਹੀਂ ਉਹਨੂੰ ਮਹਾਰਾਜ ਕਹਿਣ ਡਏ ਨੇ। ਅੱਜ ਵੀ ਲੋਕਾਂ ਨੂੰ ਯਿਸੂ ਮਸੀਹ ਦੀ ਕਈਆਂ ਨੂੰ ਪਾਵਰ ਦਾ ਪਤਾ ਨਹੀਂ। ਅੱਜ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਯਿਸੂ ਮਸੀਹ ਦੀ ਪਾਵਰ ਦਾ ਨਹੀਂ ਪਤਾ, ਪਰ ਜਿਨ੍ਹਾਂ ਨੇ ਯਿਸੂ ਮਸੀਹ ਦੀ ਪਾਵਰ ਨੂੰ ਜਾਣ ਲਿਆ, ਰੱਬ ਨੇ ਉਹਨਾਂ ਨੂੰ ਕਿਸੇ ਗੱਲ ਤੋਂ ਘੱਟ ਨਹੀਂ ਰਹਿਣ ਦਿੱਤਾ। ਦੇਖੀਏ ਕੀ ਕਿਹਾ, ਕਹਿੰਦਾ ਹੈ ਮਹਾਰਾਜ।
ਮਹਾਰਾਜ, ਸਾਨੂੰ ਯਾਦ ਹੈ ਕਿ
ਹਾਂ, ਕੀ ਕਹਿੰਦੇ ਨੇ? ਕੀ ਹੈ ਸਾਨੂੰ? ਕਿੱਡੇ ਦੁਸ਼ਟ। ਕਹਿੰਦੇ ਸਾਨੂੰ ਚੇਤਾ ਹੈ, ਕਰੂਸ ਤੇ ਚੜਾਤਾ ਹੈ। ਕਹਿੰਦਾ ਸਾਨੂੰ ਕੀ ਹੈ? ਯਾਦ ਏ। ਵੇਖੀਏ ਧਿਆਨ ਨਾਲ ਕੀ ਯਾਦ ਹੈ, ਵੇਖੋ ਜਰਾ।
ਸਾਨੂੰ ਯਾਦ ਹੈ ਕਿ ਉਹ ਛਲੀਆ
ਆ ਵੇਖੋ ਕੀ ਕਿਹਾ, ਛਲੀਏ ਦਾ ਮਤਲਬ ਧੋਖੇਬਾਜ਼, ਕਿਸੇ ਨਾਲ ਛਲ ਕਰਨ ਵਾਲਾ। ਤੇ ਯਿਸੂ ਮਸੀਹ ਏਦਾਂ ਦਾ ਸੀ ਨਹੀਂ, ਪਰ ਇਹਨਾਂ ਲੋਕਾਂ ਨੂੰ ਭਰਮ ਸੀ ਵੀ ਸ਼ਾਇਦ ਸਾਡੇ ਰੁਤਬਾ ਕਿਤੇ ਡਾਊਨ ਨਾ ਹੋ ਜਾਏ, ਤੇ ਡਾਊਨ ਤਾਂ ਹੋਇਆ ਹੀ ਪਿਆ ਸੀ, ਪਰ ਮੰਨਣਾ ਨਹੀਂ ਸੀ ਚਾਹੁੰਦੇ ਉਹ। ਦੇਖੀਏ ਧਿਆਨ ਨਾਲ। ਹਾਂਜੀ,
ਸਾਨੂੰ ਯਾਦ ਹੈ ਕਿ ਉਹ ਛਲੀਆ ਆਪਣੇ ਜਿਉਂਦੇ ਜੀ ਕਹਿ ਗਿਆ ਸੀ।
ਹਾਂ ਹਾਂ, ਕੀ ਕਹਿ ਗਿਆ ਸੀ ਆਪਣੇ ਜਿਉਂਦੇ? ਇਹਦਾ ਮਤਲਬ ਕਰੂਸ ਤੇ ਯਿਸੂ ਮਸੀਹ ਨੇ ਕੀ ਦੇ ਦਿੱਤੀ ਹੈ? ਜਾਨ ਦੇਣ ਤੋਂ ਬਾਅਦ ਯਿਸੂ ਮਸੀਹ ਕਰੂਸ ਤੇ ਲਟਕਿਆ ਰਿਹਾ। ਚੇਲਿਆਂ ਨੇ ਜਾ ਕੇ ਦਰਵਾਜ਼ੇ ਦੇ ਭੇੜਲਾ ਬੂਹੇ ਬੰਦ ਕਰ ਲਏ, ਕਿਤੇ ਰੋਮੀ ਸਾਮਰਾਜ ਦੇ ਲੋਕ ਸਾਨੂੰ ਆ ਕੇ ਇਹ ਨਾ ਫੜ ਲੈਣ ਕਿ ਯਿਸੂ ਮਸੀਹ ਦੇ ਨਾਲ ਰਹਿਣ, ਕਿਤੇ ਸਾਨੂੰ ਪ੍ਰੋਬਲਮ ਨਾ ਆ ਜਾਏ। ਪਰ ਉੱਥੇ ਮੇਰਾ ਧਿਆਨ ਰਹੂਗਾ, ਮੈਂ ਤੁਹਾਨੂੰ ਸ- ਦੱਸਣਾ ਚਾਹੂੰਗਾ, ਉੱਥੇ ਆਰੀਆ ਮਿੱਥ ਜਿਹੜਾ ਯਿਸੂ ਮਸੀਹ ਦਾ ਗੁੱਝਾ ਗੁੱਝਾ ਚੇਲਾ ਸੀ, ਆਰੀਆ ਮਿੱਥ ਤੇ ਨਿਕੋਦੇਮਸ ਜਿਹੜਾ ਯਿਸੂ ਮਸੀਹ ਦੇ ਕੋਲੇ ਰਾਤ ਨੂੰ ਆਏ, ਉਹ ਪਿਲਾਤੁਸ ਦੇ ਕੋਲੇ ਗਏ ਤੇ ਨਿਕੋਦੇਮਸ ਨੇ ਕੁਝ ਗੰਧ ਰਸ ਵਗੈਰਾ ਲਈਆਂ। ਨਿਕੋਦੇਮਸ ਨੇ ਉਦੋਂ ਵਿਸ਼ਵਾਸ ਨਹੀਂ ਕੀਤਾ ਤੇ ਜਦੋਂ ਆਰੀਆ ਮਿੱਥ ਨੇ ਜਾ ਕੇ ਅਰਜ਼ ਉਹਦੇ ਅੱਗੇ ਰਿਕੁਐਸਟ ਕੀਤੀ ਕਿ ਸਾਨੂੰ ਇਹਦੀ ਲੋਥ ਨੂੰ ਲੈ ਲੈਣ ਦੇ, ਤੇ ਜਦੋਂ ਉਹਨਾਂ ਨੇ ਲੋਥ ਨੂੰ ਲਾਇਆ, ਉਹਨਾਂ ਨੂੰ ਮਹੀਨ ਕੱਪੜੇ ਪਵਾਏ ਗਏ ਤੇ ਉਹ ਚੇਲਿਆਂ ਨੇ ਜਾ ਕੇ ਡਰ ਦੇ ਨਾਲ ਦਰਵਾਜ਼ੇ ਕੀ ਕਰ ਲਏ ਆਪਣੇ?
ਬੰਦ ਕਰ, ਬੰਦ ਕਰ।
ਕੀ ਕਰ ਲਏ? ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਤੇ ਛੱਡ ਕੇ ਮੈਦਾਨ ਭੱਜ ਗਏ। ਬੜਾ ਕੁਛ ਹੋਇਆ। ਪਤਰਸ ਵੀ ਕਹਿੰਦਾ ਸੀ ਇੰਜ ਕਰ ਦਿਆਂਗਾ, ਉਹ ਕਰ ਦਿਆਂਗਾ, ਪਰ ਜਦੋਂ ਬਿਪਤਾ ਪਈ ਤੇ ਯਿਸੂ ਮਸੀਹ ਨੂੰ ਉਹਦੇ ਵਿੱਚ ਛੱਡ ਕੇ ਚਲੇ ਗਏ। ਅੱਜ ਵੀ ਇਹ ਹਾਲਾਤ ਹੈ, ਕਈ ਲੋਕ ਬਰਕਤਾਂ ਲੈਣ ਨੂੰ ਤਿਆਰ ਹੈ, ਬਰਕਤਾਂ ਨਾਲ ਹੀ ਯਿਸੂ ਮਸੀਹ ਨਾਲ ਟਿਕੇ ਹੈ, ਤੇ ਜੇ ਕੋਈ ਪਰੇਸ਼ਾਨੀ, ਦੁੱਖ, ਮੁਸੀਬਤ ਆ ਜਾਏ ਤੇ ਦੂਜੇ ਵਾਸਤੇ ਰਸਤਾ ਅਪਣਾ ਲੈਂਦੇ ਆ। ਕੁਛ ਨਹੀਂ ਹੋਣ ਵਾਲਾ। ਜੇ ਉਹਨੇ ਕਿਹਾ ਉਹ ਕਰਕੇ ਵਿਖਾਇਆ ਉਹਨੇ, ਤੇ ਜੋ ਤੁਹਾਨੂੰ ਕਿਹਾ ਤਾਂ ਤੁਹਾਡੇ ਲਈ ਪੂਰਾ ਕਰੇਗਾ ਉਹ। ਕੀ ਕਹਿੰਦੇ? ਕਹਿੰਦਾ ਛਲੀਆ ਜਿਉਂਦੇ ਜੀ ਕਹਿ ਗਿਆ ਸੀ। ਹਾਂ,
ਜੋ ਮੈਂ ਤਿੰਨੇ ਦਿਨ ਪਿੱਛੋਂ ਜੀ ਉਠਾਂਗਾ।
ਕਿੰਨਾ
ਤਿੰਨਾਂ ਦਿਨਾਂ ਪਿੱਛੋਂ ਜੀ ਉਠਾਂਗਾ, ਜੀ ਉਠਾਂ।
ਕਿੰਨਾ ਦਿਨਾਂ ਪਿੱਛੋਂ ਕੀ ਕਰਾਂਗਾ? ਕਿਹਨੂੰ ਕਹਿੰਦੇ ਪਏ ਨੇ? ਪਿਲਾਤੁਸ ਨੂੰ। ਕਹਿੰਦਾ ਮਹਾਰਾਜ ਅਸੀਂ ਇੱਕ ਤੁਹਾਨੂੰ ਗੱਲ ਕਹਿਣੀ ਚਾਹੁੰਦੇ ਹਾਂ, ਉਹ ਛਲੀਆ ਇੱਕ ਗੱਲ ਕਹਿ ਗਿਆ ਸੀ। ਕਹਿੰਦਾ ਕੀ ਕਹਿ ਗਿਆ ਸੀ ਦੱਸੋ? ਉਹ ਕਹਿੰਦਾ ਸੀ ਮੈਂ ਤੀਜੇ ਦਿਨ ਜਿੰਦਾ ਹੋ ਜਾਵਾਂਗਾ ਤੇ ਫਿਰ ਅਸੀਂ ਇੱਕ ਨਵਾਂ ਕੰਮ ਕਰਦੇ ਹਾਂ, ਕਿਉਂ ਨਾ ਉਹਦੀ ਅਸੀਂ ਕਬਰ ਦੇ ਉੱਤੇ ਰਾਖੀ ਕਰਵਾ ਦਈਏ। ਤੇ ਪਿਲਾਤੁਸ ਨੇ ਕਿਹਾ ਭਾਈ ਕਰਵਾ ਦਿਓ। ਫਿਰ ਜਦੋਂ ਇਹ ਚੀਜ਼ ਦੀ ਵਰਤਲਾਵ ਹੋਈ, ਫਿਰ ਜਦੋਂ ਯਿਸੂ ਮਸੀਹ ਉਹਦੇ ਵਿੱਚੋਂ ਕਬਰ ਦੇ ਵਿੱਚੋਂ ਨਿਕਲ ਗਿਆ, ਕਬਰ ਖਾਲੀ ਹੋ ਗਈ, ਤੇ ਫਿਰ ਕੀ ਕੀਤਾ? ਮਤਾ ਪਕਾ ਲਿਆ। ਕਹਿੰਦੇ ਅਸੀਂ ਨਾ ਉਹਨਾਂ ਨੂੰ ਜਿਹੜੇ ਉੱਥੇ ਚ- ਅਹ ਦੇ ਰਹੇ ਸੀ ਨਾ, ਅਹ ਕੀ ਨਾ ਪਹਿਰਾ, ਜਦੋਂ ਪਹਿਰਾ ਦੇ ਰਹੇ ਸੀ ਤੇ ਕਹਿੰਦੇ ਏਦਾਂ ਹੈ, ਅਸੀਂ ਤੁਹਾਨੂੰ ਥੋੜੇ ਜਿਹੇ ਪੈਸੇ ਦੇ ਦਿੰਦੇ ਹਾਂ ਤੇ ਤੁਸੀਂ ਕਿਹਾ ਜੀ ਉਹਦੇ ਚੇਲੇ ਉਹਨੂੰ ਚੁਰਾ ਕੇ ਲੈ ਗਏ। ਇਹ ਉਦੋਂ ਦੀ ਰਿਸ਼ਵਤ ਚੱਲੀ ਹਾਲੇ। ਦੇਖੀਏ ਜਰਾ। ਹਾਂ,
ਉਹ ਨੂੰ ਚੁਰਾ ਲੈ ਗਏ।
ਉਹਨੂੰ ਕੀ ਲੈ ਗਏ?
ਚੁਰਾ।
ਚੁਰਾ ਕੇ ਲੈ ਗਏ। ਅੱਗੇ ਪੜੋ ਜਲਦੀ ਜਲਦੀ।
ਅਤੇ ਜੇ ਇਹ ਗੱਲ ਹਾਕਮ ਦੇ ਕੰਨਾਂ ਤੀਕਰ ਪਹੁੰਚੇ ਤਾਂ ਅਸੀਂ ਉਹਨੂੰ ਮਨਾ ਮਨਾ ਕੇ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ।
ਹਾਂ ਹਾਂ, ਅੱਗੇ ਅੱਗੇ।
ਸੋ ਉਹਨਾਂ ਨੇ ਰੁਪਈਏ ਲੈ ਕੇ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਸਿਖਲਾਏ ਗਏ ਸਨ।
ਹਾਂ ਹਾਂ, ਕੀ ਕੀਤਾ ਉਹਨਾਂ ਨੇ? ਪੈਸੇ ਲੈ ਕੇ ਉਸੇ ਤਰੀਕੇ ਨਾਲ ਕੀਤਾ ਜਿਵੇਂ ਉਹਨਾਂ ਨੂੰ ਕੀ ਕੀਤਾ ਸੀਗਾ, ਕੀ ਕੀਤਾ ਗਿਆ ਸੀ।
ਉਸੇ ਤਰ੍ਹਾਂ ਕੀਤਾ ਸਿਖਾਇਆ ਗਿਆ ਸੀ।
ਅੱਜ ਕਈ ਲੋਕ ਵੀ ਇਦਾਂ ਹੀ ਕਰਦੇ ਆ, ਐਵੇਂ ਉਹਨਾਂ ਨੂੰ ਕੋਈ ਵਿਚਾਰੀ ਰੂਹ ਬਚ ਜਾਏ ਨਾ ਤੇ ਕਦੇ ਦੂਜੀਆਂ ਕੋਈ ਬੰਦੇ ਆ ਕੇ ਕਹਿ ਦੇਣ ਓਏ ਤੁਹਾਨੂੰ ਪੈਸੇ ਦਿੱਤੇ ਨੇ ਨੇ ਉਸੇ ਤਾਂ ਹਾਂ ਸਾਨੂੰ ਪੈਸੇ ਦਿੱਤੇ, ਝੂਠ ਮਾਰੀ ਜਾਣੇ, ਹਾਂ ਸਾਨੂੰ ਪੈਸੇ ਦੇ ਕੇ ਇਹਨਾਂ ਨੇ ਇੰਜ ਕੀਤਾ। ਇਹ ਉਦੋਂ ਦੀਆਂ ਚੀਜ਼ਾਂ ਚੱਲੀਆਂ ਆਉਂਦੀਆਂ।
ਪਰ ਜਦੋਂ ਇਹਨਾਂ ਨੇ ਕਿਹਾ ਵੀ ਉਹ ਛਲੀਆ ਐਦਾਂ ਕਰਦਾ ਹੈ, ਤੇ ਜਦੋਂ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ ਪ੍ਰਭੂ ਦੇ ਕਲਾਮ 'ਚ ਪੜ੍ਹਦੇ ਹਾਂ, ਤੇ ਜਿਸ ਟਾਈਮ ਜੇਕਰ ਅਸੀਂ ਇਹਦੀ ਪਹਿਲੀ ਆਇਤ ਨੂੰ ਪੜ੍ਹਦੇ, ਖੁਦਾ ਦੇ ਕਲਾਮ ਨੂੰ ਅਠਾਈ ਦੀ ਅਠਾਈ ਬਾਬ ਦੀ ਸਟਾਰਟ ਪੜ੍ਹਦੇ ਹਾਂ, ਪੜ੍ਹ ਹਾਂ,
ਜਦ ਜਦ ਸ਼ਬਤ ਦਾ ਦਿਨ ਬੀਤ ਗਿਆ,
ਜਦੋਂ ਸਬਤ ਦਾ ਦਿਨ ਬੀਤ ਗਿਆ,
ਤਾਂ ਹਫ਼ਤੇ ਦੇ ਪਹਿਲੇ ਦਿਨ ਪੈ ਫੁੱਟਣ ਦੇ ਵੇਲੇ ਮਰੀਅਮ ਮਗਦਲੀਨੀ ਅਤੇ ਦੂਈ ਮਰੀਅਮ ਕਬਰ ਨੂੰ ਆਏ।
ਹਾਂ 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 ਹਾਂ,
ਔਰ ਵੇਖੋ, ਇੱਕ ਵੱਡਾ ਭੁਚਾਲ ਆਇਆ।
ਕੀ ਆ ਗਿਆ ਉੱਥੇ? ਵੱਡਾ ਭੁਚਾਲ ਆਇਆ। ਪੜ੍ਹ ਪੜ੍ਹੋ ਪੜ੍ਹੋ।
ਇਸ ਲਈ ਜੋ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ ਔਰ ਨੇੜੇ ਆਣ ਕੇ ਉਸ ਪੱਥਰ ਨੂੰ ਰੇੜ੍ਹ ਕੇ ਲਾਂਭੇ ਕਰ
ਹਾਂ ਹਾਂ, ਉਸ ਪੱਥਰ ਨੂੰ, ਜਿਹੜੇ ਪੱਥਰ ਦੇ ਕਬਰ ਦੇ ਉੱਤੇ ਪੱਥਰ ਲਾ ਕੇ ਮੋਹਰ ਲਾ ਦਿੱਤੀ ਸੀ ਪਿਲਾਤੂਸ ਹਕੂਮਤ ਨੇ, ਉਸ ਪੱਥਰ ਨੂੰ ਸਿਵਾਏ ਦੂਤ ਦੇ ਕੋਈ ਵੀ ਲਾ ਸਕਿਆ ਨਹੀਂ।
ਨਹੀਂ,
ਉਸ ਦੂਤ ਨੇ ਆ ਕੇ ਉਸ ਪੱਥਰ ਨੂੰ ਵੀ ਕਰ ਦਿੱਤਾ, ਲਾਂਭੇ ਕਰਤਾ।
ਲਾਂਭੇ ਕਰ ਦਿੱਤਾ।
ਇੱਕ ਯਕਦਮ ਭੁਚਾਲ ਆ ਗਿਆ ਉੱਥੇ। ਤੇ ਜਦੋਂ ਭੁਚਾਲ ਆਇਆ ਤੇ ਜਿਹੜਾ ਯਿਸੂ ਮਸੀਹ ਨੇ ਕਿਹਾ ਸੀ ਮੈਂ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉਠਾਂਗਾ, ਤੇ ਕੀ ਹੋ ਗਿਆ? ਜੀ ਉੱਠਿਆ। ਹਾਂਜੀ, ਤੋਂ ਬਾਅਦ ਆ ਚਾਲੀ ਦਿਨ ਇਸ ਧਰਤੀ ਤੇ ਰਿਹਾ ਤੇ ਚਾਲੀਵੀਂ ਤੋਂ ਦਿਨ ਤੋਂ ਬਾਅਦ ਯਿਸੂ ਮਸੀਹ ਸਵਰਗ ਰਾਜਾਂ ਦੇ ਵਿੱਚ ਗਿਆ। ਤੇ ਇਸ ਕਰਕੇ ਇਹਦਾ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਇਹਨੂੰ ਖੋਲ੍ਹਣ ਦੇ, ਪਰ ਟਾਈਮ ਕਾਫੀ ਹੋ ਗਿਆ, ਪੌਣਾ ਤਿੰਨ ਹੋਣ ਵਾਲੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਮਸੀਹ ਲੋਕ ਜਿਹੜੀ ਇੱਕ ਹੀ ਆਸਾ ਤੇ ਟਿਕੇ ਨੇ ਕਿ ਸਾਡਾ ਯਿਸੂ ਮਸੀਹ ਕੀ ਹੈ, ਕੀ ਹੈ? ਜਿੰਦਾ ਹੈ, ਜੀ ਤਾਂ ਉੱਠਿਆ ਹੀ ਹੈ ਉਹ। ਸਾਡਾ ਯਿਸੂ ਮਸੀਹ ਕੀ ਹੈ? ਤੇ ਜਿਵੇਂ ਉਹਨਾਂ ਨੇ ਅਮਿਊਸ ਨਾਂ ਦੇ ਨਾਲ ਤੁਰਿਆ, ਉਹਨਾਂ ਨੇ ਨਹੀਂ ਸਿਆਣਿਆ। ਅੱਜ ਸਾਡੀਆਂ ਕਲੀਸਿਆਂ, ਅੱਜ ਲੋਕ ਯਿਸੂ ਮਸੀਹ ਨੂੰ ਆਪਣੇ ਨਾਲ ਸਿਆਣਦੇ ਨਹੀਂ, ਪਰ ਜਦੋਂ ਲੋਕ ਸਿਆਣਨ ਲੱਗ ਗਏ ਕਿ ਸਾਡਾ ਖੁਦਾ ਸਾਡੇ ਨਾਲ ਏ, ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਵੱਡੇ ਕੀ ਹੋਣਗੇ? ਕੰਮ ਹੋਣਗੇ। ਔਰ ਜਦੋਂ ਚੇਲਿਆਂ ਨੂੰ ਇਸ ਗੱਲ ਤੋਂ ਉਹਨੇ ਤਾਂ ਹੀ ਕਹਿੰਦਾ ਹੈ, ਨਬੀਓ ਤੇ ਬੇਸਮਝੋ ਤੇ ਪ੍ਰਤੀਤ ਕਰਨ ਵਿੱਚੋਂ ਢਿੱਲਿਓ, ਕੀ ਤੁਹਾਨੂੰ ਨਹੀਂ ਪਤਾ ਵੀ ਇਹ ਗੱਲਾਂ ਮੈਂ ਤੁਹਾਨੂੰ ਇਸ ਜਗ੍ਹਾ ਤੇ ਕਹਿੰਦਿਆਂ ਕਹੀਆਂ ਸੀ? ਅੱਜ ਵਚਨ ਵੀ ਸਾਨੂੰ ਇਹ ਗੱਲ ਕਹਿ ਰਿਹਾ, ਜਿਸ ਦਿਨ ਪ੍ਰਭੂ ਯੀਸ਼ੂ ਮਸੀਹ ਆਏਗਾ ਉਸ ਟਾਈਮ ਸਾਡੇ ਕੋਲੋਂ ਹਿਸਾਬ ਲਿਆ ਜਾਏਗਾ ਕਿ ਤੁਸੀਂ ਵਚਨ ਸੁਣਦੇ ਰਹੇ, ਪਰ ਵਚਨ ਤੇ ਪ੍ਰਤੀਤ ਤੁਸੀਂ ਕਿੰਨੀ ਕੁ ਕੀਤੀ, ਉਸੇ ਹਿਸਾਬ ਨਾਲ ਸਾਨੂੰ ਖੁਦਾ ਕੀ ਦੇਵੇਗਾ? ਆਸ਼ੀਸ਼ ਦੇਵੇਗਾ। ਤੇ ਸਾਡਾ ਪ੍ਰਭੂ ਯੀਸ਼ੂ ਮਸੀਹ ਸੱਚਮੁੱਚ ਮੁਰਦਿਆਂ ਦੇ ਵਿੱਚੋਂ ਤੀਸਰੇ ਦਿਨ ਅਜ਼ੀਜ਼ੋ ਕੀ ਉੱਠਿਆ? ਕੀ ਉੱਠਿਆ? ਤੇ ਫਿਰ ਸਾਰੇ ਜਦੋਂ ਯੀਸ਼ੂ ਮਸੀਹ ਜੀ ਉੱਠਿਆ, ਪਹਿਲਾਂ ਯਰੂਸ਼ਲਮ ਦੇ ਵਿੱਚ ਗੱਲ ਗਈ, ਬਾਰਾਂ ਜਣਿਆਂ ਨੇ ਵਿਸ਼ਵਾਸ ਕੀਤਾ, ਬਾਰਾਂ ਤੋਂ ਸੱਤਰ ਜਣੇ, ਸੱਤਰ ਤੋਂ ਇੱਕ ਸੌ ਵੀਹ ਜਣੇ, ਇੱਕ ਸੌ ਵੀਹ ਤੋਂ ਪੰਜ ਸੌ ਜਣੇ, ਪੰਜ ਸੌ ਤੋਂ ਤਿੰਨ ਹਜ਼ਾਰ, ਤਿੰਨ ਹਜ਼ਾਰ ਤੋਂ ਚਾਰ ਹਜ਼ਾਰ, ਚਾਰ ਹਜ਼ਾਰ ਤੋਂ ਪੰਜ ਹਜ਼ਾਰ, ਪੰਜ ਹਜ਼ਾਰ ਤੋਂ ਆਪਣੇ ਆਪ ਵਰਲਡ ਦੇ ਵਿੱਚ ਯੀਸ਼ੂ ਮਸੀਹ ਦੀ ਕੀ ਪਹੁੰਚ ਗਈ? ਸਿੱਖਿਆ ਪਹੁੰਚ ਗਈ। ਇਸੇ ਤਰੀਕੇ ਦੇ ਨਾਲ ਜਿਸ ਟਾਈਮ ਅਸੀਂ ਖੁਦਾ ਨੂੰ ਇਹ ਜਾਣ ਲਵਾਂਗੇ ਕਿ ਸਾਡਾ ਖੁਦਾ ਜਿਉਂਦਾ ਖੁਦਾ ਹੈ, ਤੁਹਾਡੇ ਵਸੀਲੇ ਦੇ ਨਾਲ ਤੁਹਾਡਾ ਘਰ ਬਚੇਗਾ, ਤੁਹਾਡੇ ਘਰ ਤੋਂ ਗੁਆਂਢੀ ਬਚਣਗੇ, ਗੁਆਂਢੀਆਂ ਤੋਂ ਉਹਨਾਂ ਦੇ ਰਿਸ਼ਤੇਦਾਰ ਬਚਣਗੇ, ਉਹਨਾਂ ਦੇ ਰਿਸ਼ਤੇਦਾਰਾਂ ਤੋਂ ਮਹੱਲੇ ਬਚ ਜਾਣਗੇ, ਮਹੱਲਿਆਂ ਤੋਂ ਨਗਰ ਬਚ ਜਾਣਗੇ, ਨਗਰਾਂ ਤੋਂ ਸ਼ਹਿਰ ਬਚ ਜਾਣਗੇ, ਸ਼ਹਿਰਾਂ ਤੋਂ ਡਿਸਟ੍ਰਿਕਟ ਬਚ ਜਾਣਗੇ, ਤੇ ਏਦਾਂ ਹੀ ਡਿਸਟ੍ਰਿਕਟ ਬਚਦੇ ਬਚਦੇ ਸਾਡਾ ਸਾਰਾ ਇੰਡੀਆ ਕੀ ਕਰ ਜਾਏਗਾ? ਬਚ ਜਾਏਗਾ। ਔਰ ਲੋਕ ਪ੍ਰਭੂ ਯੀਸ਼ੂ ਜਿੰਦੇ ਪਰਮੇਸ਼ਰ ਤੇ ਵਿਸ਼ਵਾਸ ਕਰਨ ਲੱਗ ਪੈਣਗੇ। ਹੁਣ ਥੋੜਾ ਸਮਾਂ ਰਹਿ ਗਿਆ ਹੈ, ਜਦੋਂ ਕੌਮਾਂ ਇਹ ਮੰਨ ਲੈਣਗੀਆਂ ਕਿ ਸੱਚਮੁੱਚ ਮਸੀਹ ਜਿਉਂਦਾ ਦਾ ਪਰਮੇਸ਼ਰ ਹੈ, ਤੇ ਜਿਉਂਦੇ ਲੋਕ ਹੀ ਯੀਸ਼ੂ ਮਸੀਹ ਦੀ ਕੀ ਕਰਦੇ ਨੇ? ਉਪਾਸਨਾ ਕਰਦੇ ਨੇ। ਹੁਣ ਸਾਡਾ ਯਿਸੂ ਮਸੀਹ ਕਬਰ ਦੇ ਵਿੱਚ ਨਹੀਂ ਹੈ, ਉਹ ਕਿੱਥੇ ਹੈ? ਕਿੱਥੇ ਹੈ? ਸਵਰਗ ਦੇ ਵਿੱਚ, ਜਿਹੜਾ ਸਾਨੂੰ ਕੀ ਕਰਦਾ ਪਿਆ ਹੈ? ਤੱਕ ਰਿਹਾ ਹੈ। ਤੇ ਜਦੋਂ ਜਿਨ੍ਹਾਂ ਨੇ ਨਹੀਂ ਸਿਆਣਿਆ, ਫਿਰ ਯਿਸੂ ਮਸੀਹ ਨੇ ਉਹਨਾਂ ਨੂੰ ਅਹ, ਧਿਆਨ ਦਿੱਤਾ। ਫਿਰ ਥੋਮਾ ਨੇ ਇੱਥੋਂ ਤੱਕ ਕਹਿ ਦਿੱਤਾ, ਜਦੋਂ ਦੋ ਚਾਰਾਂ ਨੂੰ ਵਿਖਾਲੀ ਦਿੱਤਾ ਤੇ ਥੋਮਾ ਨੂੰ ਵੀ ਜਦੋਂ ਅੱਠਵੇਂ ਦਿਨ ਬਾਅਦ ਯਿਸੂ ਮਸੀਹ ਜੀਵਨ ਦੇ ਅੱਠ ਦਿਨ ਬੀਤ ਗਏ, ਤੇ ਜਦੋਂ ਥੋਮੇ ਕੋਲੇ ਯਿਸੂ ਥੋਮੇ ਨੂੰ ਦੂਜਿਆਂ ਚੇਲਿਆਂ ਨੇ ਕਿਹਾ ਵੀ ਅਸੀਂ ਯਿਸੂ ਮਸੀਹ ਨੂੰ ਵੇਖਿਆ, ਕਹਿੰਦਾ ਨਾ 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 ਨਾ, ਮੈਂ ਸੱਤ ਨਹੀਂ ਇਸ ਗੱਲ ਨੂੰ ਮੰਨਦਾ ਕਿ ਯਿਸੂ ਮਸੀਹ ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਿਆ। ਤੇ ਜਦੋਂ ਬੂਹੇ ਭੇੜੇ ਹੋਏ ਹਨ ਤੇ ਮੱਛੀ ਦਾ ਟੁਕੜਾ ਉਹਨਾਂ ਦੇ ਕੋਲ ਸੀ ਤੇ ਥੋਮਾ ਦੇ ਕੋਲੇ ਆ ਗਿਆ। ਜਦੋਂ ਯਿਸੂ ਮਸੀਹ ਕਹਿੰਦੇ, ਪ੍ਰਭੂ ਨੇ ਆਖਿਆ, ਥੋਮਾ ਬੇਪਰਤੀਤਾ ਨਾ ਹੋ, ਪ੍ਰਤੀਤਵਾਨ ਹੋ। ਕਿਤੇ ਥੋਮਾ ਨੇ ਕਿਤੇ ਪਹਿਲਾਂ ਚੇਲਿਆਂ ਨੂੰ ਕਿਹਾ ਸੀ, ਜਦ ਤੱਕ ਮੈਂ ਉਹਦੇ ਹੱਥ ਜਿਹੜੇ ਹੱਥਾਂ ਦੇ ਨਿਸ਼ਾਨ ਨੇ ਉਹਨਾਂ ਦੇ ਵਿੱਚ ਆਪਣੀਆਂ ਉਂਗਲਾਂ ਨਾ ਵਾੜਾਂ ਤੇ ਮੈਂ ਵਿਸ਼ਵਾਸ ਕਰਦਾ ਨਹੀਂ। ਤੇ ਪ੍ਰਭੂ ਨੇ ਕਿਹਾ, ਕਹਿੰਦਾ ਥੋਮਾ ਤੂੰ ਤਾਂ ਵੇਖ ਕੇ ਵਿਸ਼ਵਾਸ ਕੀਤਾ ਹੈ, ਧੰਨ ਉਹ ਹੋਣਗੇ ਜਿਹੜਾ ਬਿਨ ਵੇਖਿਓ ਕੀ ਕਰਨਗੇ? ਵਿਸ਼ਵਾਸ ਕਰਨਗੇ। ਤੇ ਉਹਨੇ ਥੋਮਾ ਨੂੰ ਕਿਹਾ, ਥੋਮਾ ਭੂਤਾਂ ਦੇ ਤੇ ਹੱਡੀਆਂ ਦੇ ਮਾਸ ਨਹੀਂ ਹੁੰਦੇ, ਹੱਡੀਆਂ ਦੇ ਮਾਸ ਭੂਤਾਂ ਦੇ ਨਹੀਂ ਹੁੰਦੇ। ਤੇ ਉਹਨੇ ਯਿਸੂ ਮਸੀਹ ਨੇ ਉੱਥੇ ਮੱਛੀ ਲਈ ਤੇ ਉਹਨਾਂ ਦੇ ਕੋਲੋਂ ਮੱਛੀ ਨੂੰ ਵੀ ਕੀ ਕੀਤਾ? ਖਾਧਾ, ਦਿਖਾਇਆ ਉਹਨਾਂ ਨੂੰ। ਇਸ ਕਰਕੇ ਅਜ਼ੀਜ਼ ਖੁਦਾ ਦੇ ਲੋਕੋ, ਸਾਡਾ ਪਰਮੇਸ਼ਰ ਸਾਡੇ ਨਾਲ ਟਾਈਮ ਟਾਈਮ ਤੇ ਅਜੀਬ ਕੰਮ ਕਰਦਾ ਰਿਹਾ, ਟਾਈਮ ਟਾਈਮ ਤੇ ਸਾਡੇ ਨਾਲ ਗੱਲਾਂ ਸੁਣਦਾ ਰਿਹਾ। ਅੱਜ ਵੀ ਸਾਡਾ ਖੁਦਾ ਸਾਡੇ ਨਾਲ ਅਜੀਬ ਕੰਮ ਕਰਨ ਦੀ ਕੀ ਰੱਖਦਾ ਹੈ? ਕੀ ਕਰਦਾ ਹੈ? ਤੇ ਅੱਜ ਸਾਡਾ ਪ੍ਰਭੂ ਯਿਸੂ ਮਸੀਹ ਕੀ ਹੋ ਗਿਆ? ਕੀ ਉੱਠਿਆ? ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਕਬਰ ਦੇ ਵਿੱਚੋਂ ਜ਼ਿੰਦਾ ਹੋ ਗਿਆ ਔਰ ਉਹਨਾਂ ਯਰੂਸ਼ਲਮ ਦੇ ਵਿੱਚ ਧੁੰਮ ਪੈ ਗਈ ਕਿ ਜੋ ਉਹਨੇ ਕਿਹਾ ਸੀ ਉਹ ਸਾਰਾ ਕੀ ਹੋ ਗਿਆ? ਪੂਰਾ ਹੋ ਗਿਆ। ਹੁਣ ਪੂਰਾ ਹੋਣ ਵਾਲਾ ਕਿ ਯਿਸੂ ਮਸੀਹ ਜਦੋਂ ਇਸ ਮ- ਦੂਤਾਂ ਦੀ ਮਹਾ ਲਲਕਾਰ ਦੇ ਨਾਲ ਆਵੇਗਾ ਤੇ ਆਪਣੀ ਕਲੀਸਿਆ ਨੂੰ ਨਾਲ ਲੈ ਕੇ ਜਾਵੇਗਾ। ਅਜ਼ੀਜ਼ ਖੁਦਾ ਦੇ ਲੋਕੋ, ਸਾਡਾ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਹੈ। ਅਸੀਂ ਇਸ ਕਰਕੇ ਵਿਸ਼ਵਾਸ ਕਰਦੇ ਹਾਂ ਕਿ ਸਾਡਾ ਜਿਉਂਦਾ ਖੁਦਾ ਹੈ। ਕੀ ਹੈ? ਜਿਉਂਦਾ ਖੁਦਾ ਸਾਡੀਆਂ ਦੁਆਵਾਂ ਨੂੰ ਕੀ ਕਰਦਾ ਹੈ? ਸੁਣਦਾ ਹੈ। ਤੇ ਜਿਨ੍ਹਾਂ ਦਾ ਰੱਬ ਦੁਆਵਾਂ ਸੁਣਦਾ ਹੋਵੇ ਉਹ ਕਦੇ ਵੀ ਢਿੱਲੇ ਹੋ ਸਕਦੇ ਨਹੀਂ। ਤੇ ਇਸ ਕਰਕੇ ਸਾਨੂੰ ਜਿਉਂਦੇ ਪਰਮੇਸ਼ਵਰ ਤੇ ਵਿਸ਼ਵਾਸ ਵੀ ਜਿਉਂਦਾ ਰੱਖਣਾ ਚਾਹੀਦਾ ਹੈ, ਵਿਸ਼ਵਾਸ ਵੀ ਕਦੀ ਮੁਰਦਾ ਰੱਖਣਾ ਚਾਹੀਦਾ ਨਹੀਂ। ਤੇ ਜਦੋਂ ਅਸੀਂ ਜਿਉਂਦਾ ਵਿਸ਼ਵਾਸ ਕਰਾਂਗੇ ਉਦੋਂ ਪਰਮੇਸ਼ਵਰ ਸਾਡੇ ਜੀਵਨ 'ਚ ਕੰਮ ਕਰੇਗਾ। ਇਹਨਾਂ ਵਚਨਾਂ ਦੇ ਦੁਆਰਾ ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਕਰੇ। ਆਮੀਨ।
ਆਓ ਸਭ ਜਣ ਆਪਣੇ ਸਰਾਂ ਝੁਕਾਵਾਂਗੇ, ਅੱਖਾਂ ਨੂੰ ਬੰਦ ਕਰਾਂਗੇ। ਹੋਏ ਵਚਨ ਦੀ ਪ੍ਰਾਰਥਨਾ ਬੱਚੀ ਪੂਨਾ ਮੈਂ ਭਾਈ ਤਿਲਕ ਰਾਜਾ ਨਾਲ ਕਰਾਂਗੇ।